ਹੈਲੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਤੇ। ਤੇ ਅੱਜ ਆਪਾਂ ਇਹ ਜਾਣਾਂਗੇ ਕਿ ਚਾਹ ਦੇ ਉੱਤੇ ਜਿਹੜੀ ਕਿ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋਈ ਸੀ ਕਿ ਚਾਹ ਦੇ ਉੱਪਰ ਆਪਾਂ ਵੇਲਣਾ ਰੱਖ ਦਈਏ ਡੱਬੇ ਦੇ ਉੱਤੇ ਤੇ ਕਿ ਚਾਹ ਨਹੀਂ ਉਬਲਦੀ। ਆਪਾਂ ਇਹਦਾ ਅੱਜ ਲਾਈਵ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਤੁਸੀਂ ਵੇਲਣਾ ਰੱਖ ਸਕਦੇ ਜੇ, ਇਹ ਸਕਸੈਸਫੁਲ ਹੈ ਜਾਂ ਨਹੀਂ ਹੈ। ਅੱਜ ਆਪਾਂ ਇਹਦੇ ਬਾਰੇ ਜਾਣਕਾਰੀ ਪੂਰੀ ਲਵਾਂਗੇ। ਚਲੋ ਆਪਾਂ ਸ਼ੁਰੂ ਕਰਦੇ ਹਾਂ। ਜਿਵੇਂ ਕਿ ਆਪਾਂ ਚਾਹ ਧਰ ਦਿੱਤੀ ਸੀ, ਚਾਹ ਵਿੱਚ ਆਪਾਂ ਮਸਾਲਾ ਮਸੂਲਾ ਸਾਰਾ ਕੁਛ ਪਾ ਦਿੱਤਾ। ਹੁਣ ਆਪਾਂ ਰਿੱਝ ਖਾ ਗਈ ਸੀ ਤੇ ਹੁਣ ਆਪਾਂ ਵਿੱਚ ਕੀ ਪਾਤਾ? ਦੁੱਧ। ਤੇ ਇਸ ਤਰ੍ਹਾਂ ਆਪਾਂ ਵੇਲਣਾ ਰੱਖਣਾ ਹੈ, ਠੀਕ ਹੈ। ਤੇ ਕਮੈਂਟ ਕਰਕੇ ਦੱਸੋ ਕਿ ਇਸ ਤਰ੍ਹਾਂ ਹੀ ਰੱਖਣਾ ਨਾ, ਕੋਈ ਆਪਣੇ ਤੋਂ ਮਿਸਟੇਕ ਤਾਂ ਨਹੀਂ ਹੋਈ। ਤੁਸੀਂ ਦੇਖ ਸਕਦੇ ਹੋ ਰਿੱਝਣੀ ਸ਼ੁਰੂ ਹੋ ਗਈ ਹੈ, ਪਰ ਇਹਨੇ ਬਾਹਰ ਨਹੀਂ ਨਿਕਲਣਾ ਵੇਲਣਾ ਰੱਖਣ ਦੇ ਨਾਲ। ਇਹ ਕਈ ਥਾਵਾਂ 'ਤੇ ਨਹੀਂ ਵੀ ਮਤਲਬ ਸਕਸੈਸ ਹੁੰਦੀ, ਉਹ ਆਪਾਂ ਦੱਸਦੇ ਹਾਂ ਤੁਹਾਨੂੰ ਕਿੱਥੇ ਨਹੀਂ ਇਹ ਕੰਮ ਚੱਲਦਾ। ਅਤੇ ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਡੱਬੇ ਤੋਂ ਬਾਹਰ ਨਹੀਂ ਆਉਣਾ। ਮੇਰਾ ਗੈਸ ਤਾਂ ਹੈ ਵੀ ਬਹੁਤ ਤੇਜ਼ ਆਮ ਗੈਸਾਂ ਨਾਲੋਂ, ਠੀਕ ਹੈ। ਅਤੇ ਦੇਖ ਸਕਦੇ ਜੇ ਤੁਸੀਂ ਫੁੱਲ 'ਤੇ ਗੈਸ ਤੇ ਕਿੰਨਾ ਜ਼ਿਆਦਾ ਸਕਸੈਸਫੁੱਲ ਇਹ ਹੈਗਾ ਕਿ ਇਹਨਾਂ ਡੱਬਿਆਂ ਉੱਤੇ, ਅਤੇ ਕਿਹੜੇ ਕਿਹੜੇ ਡੱਬਿਆਂ 'ਤੇ ਨਹੀਂ ਹੈਗਾ ਉਹਦੇ ਬਾਰੇ ਵੀ ਆਪਾਂ ਜਾਣਕਾਰੀ ਤੁਹਾਨੂੰ ਦੇ ਹੀ ਦਿੰਦੇ ਹਾਂ। ਜਿਹੜਾ ਬਾਹਲਾ ਵੱਡਾ ਬਾਕਸ ਹੁੰਦਾ, ਮਤਲਬ ਪੰਜ ਛੇ ਕਿਲੋ ਵਾਲਾ ਡੱਬਾ ਹੁੰਦਾ, ਉਹਦੇ ਉੱਤੇ ਆਪਾਂ ਦੁੱਧ ਗਰਮ ਕਰਦੇ ਹਾਂ, ਉਹਦੇ ਉੱਤੇ ਸਕਸੈਸਫੁਲ ਨਹੀਂ ਹੈਗਾ, ਇੰਨਾ ਕਾਰਗਰ ਨਹੀਂ ਹੈਗਾ। ਦੁੱਧ ਤੁਹਾਡਾ ਬਾਹਰ ਆ ਸਕਦਾ ਹੈ, ਇੰਨਾ ਹੈ ਕਿ ਥੋੜ੍ਹਾ ਜਿਹਾ ਟਾਈਮ ਸਟੋਪ ਕਰ ਸਕਦਾ, ਜ਼ਿਆਦਾ ਟਾਈਮ ਨਹੀਂ। ਅਤੇ ਜਿਹੜੇ ਬਾਹਲੇ ਛੋਟੇ ਨੇ, ਉਹ ਜਿੰਨਾ ਉੱਪਰ ਇਸ ਤਰ੍ਹਾਂ ਪੂਰਾ ਹੀ ਨਹੀਂ ਆਉਂਦਾ ਵੇਲਣਾ, ਉਹਨਾਂ ਉੱਤੇ ਵੀ ਕਾਰਗਰ ਨਹੀਂ ਹੈਗਾ ਅਤੇ ਇਹਦੇ ਵਿੱਚ ਉਬਲਣ ਦਾ ਡਰ ਹੁੰਦਾ ਹੈ। ਅਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ।